ਇੰਨੇ ਦਿਨਾਂ ਦੇ ਭੁੱਖ ਹੜਤਾਲ ਤੋਂ ਬਾਅਦ ਜ਼ਰੂਰੀ ਬੰਦੇ ਦੀ ਸਿਹਤ ਬਹੁਤ ਕਮਜ਼ੋਰ ਹੋ ਜਾਂਦੀ ਹੈ, ਪਰ ਇਹਦੇ ਬਾਵਜੂਦ ਉਹਨਾਂ ਦੇ ਹੌਸਲੇ ਬੁਲੰਦ ਨੇ।
ਪੰਜਾਬ ਦੇ ਮੁੱਖ ਮੰਤਰੀ ਕਿੱਦਾਂ ਦਾ ਰੋਲ ਨਿਭਾ ਸਕਦੇ ਸੀ ਜੇਕਰ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਨੇੜੇ ਲਾਉਣੀ ਦੀ, ਕਿਉਂਕਿ ਪੰਜਾਬ ਦਾ ਜਰਨੈਲ ਕਹਿ ਸਕਦੇ ਹਾਂ ਜੋ ਕਿਸਾਨੀ ਦੀ ਗੱਲ ਕਰਦਾ, ਉਹ ਅੱਜ ਮਰਨ ਕਰਾ ਰਿਹਾ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ।
ਪੰਜਾਬ ਦਾ ਮੁੱਖ ਮੰਤਰੀ ਜੇ ਗੱਲਬਾਤ ਸਿਰੇ ਨਾ ਚੜ੍ਹਦੀ, ਉਹਨੇ ਆਪਣੇ ਤੌਰ ਦੇ ਉੱਤੇ ਕੁਝ ਫਸਲਾਂ ਦਾ, ਸਾਰੀਆਂ ਦਾ ਨਾ ਕਰ ਸਕਦਾ ਹੁੰਦਾ, ਕੁਝ ਫਸਲਾਂ ਦਾ MSP guarantee ਦੇ ਦਿੰਦਾ।
ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਿਆਂ ਅੱਜ 24 ਦਿਨ ਪੂਰੇ ਹੋ ਚੁੱਕੇ ਨੇ। ਉਹਨਾਂ ਦੀ ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ। ਜਿੱਥੇ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਉੱਥੇ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਨ ਲਈ ਪਹੁੰਚ ਰਹੀਆਂ ਨੇ, ਉੱਥੇ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਉੱਥੇ ਪਹੁੰਚ ਰਹੇ ਨੇ। ਉਸੇ ਲੜੀ ਤਹਿਤ ਬਲਦੇਵ ਸਿੰਘ ਮਾਨ ਪਿਛਲੇ ਦਿਨੀ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣ ਕੇ ਆਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਤੁਸੀਂ ਮਿਲ ਕੇ ਆਏ ਹੋ ਜਗਜੀਤ ਸਿੰਘ ਡੱਲੇਵਾਲ ਨੂੰ। ਬੜੀ ਡਾਕਟਰਾਂ ਵੱਲੋਂ ਕਿਹਾ ਗਿਆ ਕਦੇ ਵੀ ਕੋਈ ਮਾੜੀ ਖਬਰ ਸਾਨੂੰ ਸੁਣਨ ਨੂੰ ਮਿਲ ਸਕਦੀ ਹੈ। ਕਿੱਦਾਂ ਦੀ ਸਿਹਤ ਲੱਗੀ ਤੁਹਾਨੂੰ ਉਹਨਾਂ ਦੀ?
ਇੰਨੇ ਦਿਨਾਂ ਦੇ ਭੁੱਖ ਹੜਤਾਲ ਤੋਂ ਬਾਅਦ ਜ਼ਰੂਰੀ ਬੰਦੇ ਦੀ ਸਿਹਤ ਬਹੁਤ ਕਮਜ਼ੋਰ ਹੋ ਜਾਂਦੀ ਹੈ, ਪਰ ਇਹਦੇ ਬਾਵਜੂਦ ਉਹਨਾਂ ਦੇ ਹੌਸਲੇ ਬੁਲੰਦ ਨੇ। ਉਹ ਹਰ ਇੱਕ ਗੱਲ ਦਾ ਰਿਸਪੌਂਡ ਕਰਦੇ ਨੇ, ਪੂਰੀ ਗੱਲ ਦਾ ਜਵਾਬ ਇਸ਼ਾਰਿਆਂ ਦੇ ਨਾਲ ਚਾਹੇ ਕਰਦੇ ਨੇ ਤਾਂ ਉਹ ਰਿਸਪੌਂਡ ਪੂਰਾ ਦਿੰਦੇ ਨੇ। ਪਰ ਫਿਰ ਵੀ ਇਹ ਚਿੰਤਾ ਦਾ ਵਿਸ਼ਾ ਹੈ ਕਿ ਉਹ ਕਿੰਨੀ ਦੇਰ ਤੱਕ ਇਸ ਹਾਲਤ ਦੇ ਵਿੱਚ ਰਹਿ ਸਕਣਗੇ। ਅਤੇ ਇਹ ਜਿਹੜੀ ਸਾਰੀ ਗੱਲਾਂ ਨੇ, ਇਹਦੇ ਲਈ ਜ਼ਿੰਮੇਵਾਰ ਕੇਂਦਰ ਸਰਕਾਰ। ਜੇ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ ਤਾਂ ਉਹਦੇ ਲਈ ਕੇਂਦਰ ਸਰਕਾਰ ਜਿੱਥੇ ਜ਼ਿੰਮੇਵਾਰ ਹੈ, ਉੱਥੇ ਪੰਜਾਬ ਸਰਕਾਰ ਵੀ ਇਸ ਜ਼ਿੰਮੇਵਾਰ ਤੋਂ ਭੱਜ ਨਹੀਂ ਸਕਦੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਇਹਨਾਂ ਦੋਨਾਂ ਯੂਨੀਅਨ ਨੂੰ SKM 'ਚੋਂ ਵੱਖ ਕਰਕੇ ਦਿੱਲੀ ਦੀ ਕਮੇਟੀ ਦੇ ਨਾਲ ਗੱਲਬਾਤ ਕਰਾਈ, ਜਿਹੜੀ ਨਿਫਲ ਰਹੀ, ਅਤੇ ਉਹਦੇ ਨਾਲ SKM ਕਮਜ਼ੋਰ ਹੋਇਆ ਅਤੇ ਇਹਦਾ ਮਨਸੂਬਾ ਤਾਂ ਪੂਰਾ ਹੋ ਗਿਆ ਪੰਜਾਬ ਦੀ ਸਰਕਾਰ ਦਾ ਵੀ ਅਤੇ ਕੇਂਦਰ ਦੀ ਸਰਕਾਰ ਦਾ, ਕਿਉਂਕਿ ਉਹਨੇ ਜ਼ਰੂਰ ਕੇਂਦਰ ਦੀ ਸਰਕਾਰ ਦੇ ਕਹਿਣ ਦੇ ਉੱਤੇ ਹੀ ਇਹ ਇਸ ਤਰ੍ਹਾਂ ਦਾ ਕੰਮ ਕੀਤਾ ਹੋਵੇਗਾ। ਅਤੇ ਪਰ ਅੱਜ ਜਿਹੜੀ ਹਾਲਤ ਹੈ ਉਹ ਕਿਸੇ ਪਾਸੇ ਵੱਲ ਦੀ ਨਹੀਂ ਹੈਗੀ। ਇੰਨੇ ਦਿਨਾਂ ਦੇ ਭੁੱਖ ਹੜਤਾਲ ਤੋਂ ਬਾਅਦ ਵੀ ਵੱਡੇ ਵੱਡੇ ਇਕੱਠ ਉੱਥੇ ਹੋ ਰਹੇ ਨੇ, ਵੱਡੇ ਵੱਡੇ ਲੋਕ ਉੱਥੇ ਜਾ ਰਹੇ ਨੇ, ਪਰ ਕੇਂਦਰ ਦੀ ਸਰਕਾਰ, ਕਮਾਲ ਦੀ ਗੱਲ ਤਾਂ ਇਹ ਹੈ ਕਿ ਕੇਂਦਰ ਦੀ ਸਰਕਾਰ ਗੱਲਬਾਤ ਕਰਨ ਲਈ ਵੀ ਤਿਆਰ ਨਹੀਂ ਹੋਈ। ਅਤੇ ਗੱਲਬਾਤ ਕਰਨ ਲਈ ਤਾਂ ਤਿਆਰ ਹੋਵੇ, ਕੋਈ ਰਸਤਾ ਨਿਕਲ ਆਉਂਦਾ ਹੈਗਾ। ਅਤੇ ਉਹਨਾਂ ਨੇ ਇੱਥੇ ਤੇ ਉੱਤੇ ਨਾਲ ਦੀ ਨਾਲ ਪੰਜਾਬ ਸਰਕਾਰ ਵੀ ਪੂਰੀ ਵੱਟੀ ਬੈਠੀ ਹੈ। ਮੁੱਖ ਮੰਤਰੀ ਇਸ ਪਾਸੇ ਵੱਲ ਧਿਆਨ ਨਹੀਂ ਦੇ ਰਿਹਾ, ਆਪਣੇ ਹੋਰ ਪ੍ਰੋਗਰਾਮਾਂ ਦੇ ਉੱਤੇ ਮਿਊਨਸੀਪਲ ਚੋਣਾਂ ਲੜਨ ਨੂੰ ਤੁਰਿਆ ਫਿਰਦਾ, ਕਦੇ ਕਿਸੇ ਪਾਸੇ ਫਿਰਦਾ। ਜੇ ਪੰਜਾਬ ਨੂੰ ਇਸ ਤਰ੍ਹਾਂ ਦੀ ਗੱਲਬਾਤ ਹੋ ਕੇ ਅੱਗ ਲੱਗ ਗਈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਮੁੱਖ ਮੰਤਰੀ ਹੋਏਗਾ। ਅਤੇ ਇਸ ਲਈ ਉਹਨੂੰ ਵੀ ਚਾਹੀਦਾ ਕਿ ਆਪ ਇਨੀਸ਼ੀਏਟਿਵ ਲੈ ਕੇ ਇਸ ਪਾਸੇ ਨੂੰ ਗੱਲ ਨੂੰ ਕਿਸੇ ਪਾਸੇ ਸਿਰੇ ਲਾਉਣ, ਉਹਨਾਂ ਦੀ ਜਾਨ ਬਚਾਈ ਜਾ ਸਕੇ। ਅਤੇ
ਮਾਨ ਸਾਹਿਬ, ਜੇ ਗੱਲ ਕੀਤੀ ਜਾਵੇ, ਤੁਸੀਂ ਵੀ ਕਾਫੀ ਵਾਰ ਰਾਜਨੀਤੀ ਦਾ ਤਜਰਬਾ ਹੈ, ਕੈਬਨਿਟ ਮਿਨਿਸਟਰ ਵੀ ਰਹੇ ਹੋ। ਪੰਜਾਬ ਦੇ ਮੁੱਖ ਮੰਤਰੀ ਕਿੱਦਾਂ ਦਾ ਰੋਲ ਨਿਭਾ ਸਕਦੇ ਸੀ ਜੇਕਰ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਨੇੜੇ ਲਾਉਣੀ ਦੀ, ਕਿਉਂਕਿ ਪੰਜਾਬ ਦਾ ਜਰਨੈਲ ਕਹਿ ਸਕਦੇ ਹਾਂ ਜੋ ਕਿਸਾਨੀ ਦੀ ਗੱਲ ਕਰਦਾ, ਉਹ ਅੱਜ ਮਰਨ ਕਰਾ ਰਿਹਾ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ।
ਬਿਲਕੁਲ, ਪੰਜਾਬ ਦਾ ਮੁੱਖ ਮੰਤਰੀ ਦਾ ਬਹੁਤ ਵੱਡਾ ਅਹਿਮ ਰੋਲ ਹੋ ਸਕਦਾ ਸੀ। ਪੰਜਾਬ ਦਾ ਮੁੱਖ ਮੰਤਰੀ ਜੇ ਗੱਲਬਾਤ ਸਿਰੇ ਨਾ ਚੜ੍ਹਦੀ, ਉਹਨੇ ਆਪਣੇ ਤੌਰ ਦੇ ਉੱਤੇ ਕੁਝ ਫਸਲਾਂ ਦਾ, ਸਾਰੀਆਂ ਦਾ ਨਾ ਕਰ ਸਕਦਾ ਹੁੰਦਾ, ਕੁਝ ਫਸਲਾਂ ਦਾ MSP guarantee ਦੇ ਦਿੰਦਾ। ਜਿਵੇਂ ਮਿਸਾਲ ਦੇ ਉੱਤੇ ਕਪਾਹ ਹੈ, ਜਿਹੜੀ ਕਾਟਨ ਕਾਰਪੋਰੇਸ਼ਨ ਨੇ ਖਰੀਦਣੀ ਹੁੰਦੀ ਹੈ, ਉਹ ਰੇਟ ਫਿਕਸ ਕੀਤਾ ਜਾਂਦਾ ਉਹਦਾ ਕੇਂਦਰੀ ਸਰਕਾਰ ਵੱਲੋਂ। ਕਪਾਹ ਦੀ ਗਰੰਟੀ ਦਿੰਦਾ ਕਿ ਕਿਤੇ ਕਿਸਾਨ ਨੂੰ ਔਕੜ ਨਾ ਆਵੇ, ਉਹਦੀ ਖਰੀਦ ਪੂਰੀ ਹੋਵੇ। ਅਤੇ ਇਸੇ ਤਰ੍ਹਾਂ ਹੀ ਮੱਕੀ ਦੀ ਫਸਲ, ਜਿਹੜਾ ਰੋਜ਼ ਚਾਰਾ ਪਾਉਂਦੇ, ਰੌਲਾ ਪਾਉਂਦੇ ਹੋ ਕਿ ਮੱਕੀ ਫਸਲ ਬੀਜੋ, ਜੀਰੀ ਨੂੰ ਛੱਡੋ, ਜੀਰੀ ਨੂੰ ਛੱਡੋ, ਮੱਕੀ ਬੀਜੋ, ਅਤੇ ਮੱਕੀ ਦੀ ਫਸਲ 'ਤੇ MSP ਦੇ ਦੇਣ। ਮੱਕੀ ਦੀ ਲੋੜ ਬਹੁਤ ਦੁਨੀਆ ਦੇ ਵਿੱਚ ਬੜੀ ਲੋੜ ਹੈ ਇਸਦੀ, ਉਹਦੀ ਖਪਤ ਹੋ ਸਕਦੀ ਹੈ, ਸਰਕਾਰ ਖਰੀਦੇਗੀ, ਕਿਸੇ ਤਰ੍ਹਾਂ ਦਾ ਘਾਟਾ ਵੀ ਇਹਨਾਂ ਨੂੰ ਨਹੀਂ ਪਏਗਾ। ਅਤੇ ਨਾਲ ਇੱਕ ਸ਼ਰਤ ਲਾ ਦੇਣ ਕਿ ਜਿਹੜੀ ਮੱਕੀ ਸਾਉਣੀ ਦੀ ਫਸਲ ਦੇ ਵਿੱਚ ਹੀ ਬੀਜੀ ਜਾਏਗੀ, ਉਹਨੂੰ ਸਰਕਾਰ MSP 'ਤੇ ਖਰੀਦੇਗੀ। ਇਸ ਦੇ ਨਾਲ ਹੀ ਇਹ ਗੰਨੇ ਦੀ ਫਸਲ ਹੈ, ਗੰਨੇ ਦਾ ਭਾਵੇਂ ਰੇਟ ਫਿਕਸ ਕੀਤਾ ਹੁੰਦਾ, ਪਰ ਕਿਸਾਨ ਨੂੰ ਬੜੀ ਮੁਸ਼ਕਲ ਆਉਂਦੀ ਹੈ। ਜਿਹੜੀਆਂ ਗੰਨਾ ਪੀਹਣ ਵਾਲੀਆਂ ਮਿਲਾਂ ਨੇ, ਖੰਡ ਮਿਲਾਂ, ਉਹ ਬੜਾ ਤੰਗ ਕਰਦੀਆਂ ਨੇ। ਅਤੇ ਹਾਲਾਂਕਿ ਉਹਨਾਂ ਦਾ ਕੰਟਰੋਲ ਕੇਨ ਕਮਿਸ਼ਨਰ ਦੇ ਤਾਂ ਹੀ ਪੰਜਾਬ ਸਰਕਾਰ ਦੇ ਕੋਲ ਹੈ।
ਮਾਨ ਸਾਹਿਬ, ਜਿਵੇਂ ਕੱਲ੍ਹ SKM ਦੀ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਪਰ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਅਸੀਂ ਬਾਰਡਰਾਂ ਦੇ ਉੱਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਸਮਰਥਨ ਨਹੀਂ ਦੇਵਾਂਗੇ, ਪਰ ਆਪਣੇ ਤੌਰ 'ਤੇ ਅਸੀਂ ਲੜਾਂਗੇ, ਪਰ ਉਹਨਾਂ 'ਤੇ ਜ਼ਬਰ ਜ਼ਰੂਰ ਹੈ, ਇਹ ਉਹ ਮੰਨ ਰਹੇ ਹੈ। ਕਿਵੇਂ ਦੇਖਦੇ ਹੋ ਕਿ ਬਾਰਡਰਾਂ 'ਤੇ ਜਿਹੜੇ ਅੱਜ ਭਾਵੇਂ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ 'ਤੇ ਬੈਠਿਆਂ ਨੂੰ 10 ਮਹੀਨੇ ਤੋਂ ਉੱਤੇ ਹੋ ਚੁੱਕੇ ਨੇ, ਉਹਨਾਂ ਨੇ ਮਰਨ ਵਰਤ ਦੇ ਵਿੱਚ ਵੀ 24 ਦਿਨ ਹੋ ਗਏ ਨੇ, ਹਾਲਤ ਬੜੀ ਕ੍ਰਿਟੀਕਲ ਬਣੀ ਹੋਈ ਹੈ, ਫੇਰ ਵੀ ਕਿਤੇ ਨਾ ਕਿਤੇ SKM ਦਾ ਇੱਦਾਂ ਦਾ ਬਿਆਨ ਹੋਣਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਪੰਜਾਬ ਦੇਸ਼ ਦਾ ਹਿੱਸਾ ਹੈ। ਪੰਜਾਬ ਦੇ ਵਿੱਚ ਕਿਸਾਨਾਂ ਨੂੰ ਦਿੱਲੀ ਜਾਣ ਵਾਸਤੇ ਕੋਈ ਵੀ ਰਸਤਾ ਨਹੀਂ। ਜੇ ਉਹ ਪੈਦਲ ਜਾਣ ਲਈ ਤਿਆਰ ਹੋਏ, ਪਹਿਲਾਂ ਪੈਦਲ ਵਾਸਤੇ ਕਹਿ ਤਾ, ਪੈਦਲ ਜਾਣ ਲਈ ਤੁਰਨ ਲੱਗੇ ਤਾਂ ਉਹ ਵੀ ਰੋਕ ਲਿਆ। ਅਤੇ ਇਹ ਸਰਕਾਰ ਦੀ ਨਾਅਹਿਲੀਅਤ ਹੈ। ਮੈਂ ਸਮਝਦਾ ਹਰਿਆਣੇ ਸਰਕਾਰ ਦੀ, ਵੱਡੇ ਵੱਡੇ ਬੈਰੀਅਰ ਲਾ ਕੇ ਉੱਥੇ ਰਸਤਾ ਬੰਦ ਕਰ ਦਿੱਤਾ ਬੜੀ ਦੇਰ ਵਾਸਤੇ, ਖਨੌਰੀ ਦਾ ਬਾਰਡਰ ਬੰਦ ਕਰ ਦਿੱਤਾ, ਸ਼ੰਭੂ ਦਾ ਬਾਰਡਰ ਬੰਦ ਕਰ ਦਿੱਤਾ, ਦਿੱਲੀ ਦੇ ਰਸਤੇ ਬੰਦ ਹੋ ਗਏ ਪੰਜਾਬ ਦੇ ਕਿਸਾਨਾਂ ਨੂੰ ਜਾਣ ਵਾਸਤੇ। ਅਤੇ ਮੈਂ ਸਮਝਦਾ ਇਹ ਤੋਂ ਮਾੜੀ ਕੋਈ ਗੱਲ ਕੋਈ ਹੋ ਨਹੀਂ ਸਕਦੀ ਜਿਹੜੀ ਅੱਜ ਹਰਿਆਣੇ ਦੀ ਸਰਕਾਰ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ, ਉਹਨਾਂ ਦੇ ਕਹਿਣ ਦੇ ਉੱਤੇ ਕਰ ਰਹੀ ਹੈ। ਅਤੇ ਇਹ ਜਿਹੜੇ ਬਾਰਡਰ ਨੇ ਉਹ ਖੁੱਲ੍ਹੇ ਹੋਣੇ ਚਾਹੀਦੇ ਨੇ। ਜੇ ਉਹਨਾਂ ਨੂੰ ਕੋਈ ਲੱਗਿਆ, ਉਹਨਾਂ ਨੇ ਦਫਾ 44 ਲਾਇਆ ਹੋਇਆ, ਜੇ ਕਿਸਾਨ ਜਾ ਕੇ ਜਾਂਦੇ ਨੇ ਅਰੈਸਟ ਕਰ ਲੈਣ, ਦਫਾ 44 ਦੇ ਅੰਦਰ ਅਰੈਸਟ ਕਰ ਸਕਦੇ ਨੇ, ਉਹਨਾਂ ਨੂੰ ਅਰੈਸਟ ਕਰ ਲੈਣ। ਜਿੰਨੀ ਦੇਰ ਜਾਂਦੇ ਜਾਣਗੇ ਉਨੀ ਦੇਰ ਫੜੀ ਜਾਣ, ਦੇਖੀ ਜਾਊਗਾ। ਜਦੋਂ ਜਾਂ ਕਿਸਾਨਾਂ ਦਾ ਦਮ ਨਿਕਲੂਗਾ ਜਾਂ ਸਰਕਾਰ ਦਾ ਦਮ ਨਿਕਲੂਗਾ।
ਤੁਹਾਡੀ ਮਤਲਬ ਕਿ ਤੁਸੀਂ ਤਜਰਬਾ ਹੈ ਤੁਹਾਡਾ, ਕਦੇ ਇੱਦਾਂ ਦਾ ਹੋਇਆ ਕਿ ਸਾਡੀ ਉਹ ਰਾਜਧਾਨੀ ਹੋਵੇ, ਸਾਰੇ ਪੂਰੇ ਭਾਰਤ ਦੀ ਰਾਜਧਾਨੀ ਦੇ ਵਿੱਚ ਭਾਰਤ ਦੇ ਲੋਕਾਂ ਨੂੰ ਜਾਣ ਦਾ ਅਧਿਕਾਰ ਨਾ ਹੋਵੇ ਆਪਣੀ ਸੰਵਿਧਾਨਕ ਮੰਗਾਂ ਦੇ ਲਈ? ਦੇਖਿਆ ਕਦੇ ਤੁਸੀਂ ਤਜਰਬਾ?
ਕਦੇ ਨਹੀਂ ਹੋਇਆ। ਇੱਕ ਵਾਰ ਬੰਸੀ ਲਾਲ ਮੁੱਖ ਮੰਤਰੀ ਹੁੰਦਾ ਸੀ ਹਰਿਆਣੇ ਦਾ, ਉਹਨੇ ਕਿਹਾ ਸੀ, ਇੱਥੇ ਅਕਾਲੀ ਦਲ ਦਾ ਮੋਰਚਾ ਲੱਗਿਆ ਹੋਇਆ ਸੀ, ਕਿ ਕਿਹਾ ਕਿ ਮੇਰੇ ਕਨੀ ਆ ਕੇ ਦੇਖਣ ਅਕਾਲੀ, ਮੈਂ ਦੇਖੂੰਗਾ। ਜਥੇਦਾਰ ਮੋਹਨ ਸਿੰਘ ਤੁੜ ਪ੍ਰਧਾਨ ਹੁੰਦੇ ਸੀ, ਜਥੇਦਾਰ ਮੋਹਨ ਸਿੰਘ ਬੜਾ ਜਥਾ ਲੈ ਕੇ, 1000 ਦੇ ਕਰੀਬ ਦਾ ਜਥਾ ਲੈ ਕੇ ਕਰਨਾਲ ਪਹੁੰਚ ਗਏ ਅਤੇ ਸਾਰੇ ਬੈਰੀਅਰ ਤੋੜ ਕੇ ਜਾ ਵੜੇ ਅਤੇ ਆਖਰ ਨੂੰ ਤੀਜੇ ਦਿਨ ਬੰਸੀ ਲਾਲ ਨੂੰ ਹੱਥ ਜੋੜ ਕੇ ਆਪਦਾ ਖਹਿੜਾ ਛੁਡਾਉਣਾ ਪਿਆ। ਅਤੇ ਇਹ ਤਾਂ ਜੇ ਦਿਨ ਇਹ ਕਰੇ ਤਾਂ ਉੱਥੇ ਕਰਨੇ ਕਿਸ ਤਰ੍ਹਾਂ ਦਾ, ਹੁਣ ਅੱਡੇ ਅੱਡੇ ਬੈਰੀਅਰ ਤੋੜ ਕੇ ਜਾ ਨਹੀਂ ਸਕਦੇ। ਅਤੇ ਜਿਹਦਾ ਕਰਕੇ ਦੇਖੋ ਉੱਥੇ ਪਹਿਲੇ ਦਿਨ ਹੀ ਬੜੀ ਅਣਸੁਖਾਵੀਂ ਘਟਨਾ ਹੋਈ, ਜਦੋਂ ਨੌਜਵਾਨ ਬੱਚਾ, ਕਿਸੇ ਦਾ ਇਕੱਲਾ ਬੱਚਾ ਸੀਗਾ, ਉਹ ਸ਼ਹੀਦ ਹੋ ਗਿਆ, ਜਿਹਦੇ ਸ਼ੁਭਕਰਨ, ਅਤੇ ਜਿਹਦੇ ਕਾਰਨ ਡੱਲੇਵਾਲ ਸਾਹਿਬ ਦੇ ਮਨ ਨੂੰ ਠੇਸ ਲੱਗੀ ਕਿ ਅਸੀਂ ਕਿਸੇ ਘਰ ਦਾ ਚਿਰਾਗ ਬੁਝਾ ਦਿੱਤਾ ਸਾਡੀ ਉਹਦੇ ਕਾਰਨ, ਅਤੇ ਹੁਣ ਮੈਂ ਕਿਸੇ ਦਾ ਚਿਰਾਗ ਬੁਝਣ ਨਹੀਂ ਦਿਆਂਗਾ, ਮੈਂ ਆਪਣੇ ਆਪ ਇਸ ਸ਼ਹਾਦਤ, ਆਪਣੀ ਆਪ ਸ਼ਹਾਦਤ ਦਿਆਂਗਾ। ਉਹਨਾਂ ਨੇ ਮਰਨ ਵਰਤ ਉਸੇ ਦਿਨ ਬਣਾ ਬਣਾ ਕੇ ਐਲਾਨ ਕਰ ਦਿੱਤਾ ਸੀ ਅਤੇ ਉਹ ਆਪਣੇ ਐਲਾਨ 'ਤੇ ਪੱਕੇ ਨੇ। ਅਤੇ ਮੈਂ ਸਮਝਦਾ ਵੀ ਹੁਣ ਕੇਂਦਰ ਸਰਕਾਰ ਤਾਂ ਜਿੱਥੇ ਹੈ, ਉੱਥੇ ਹਰਿਆਣਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਪੰਜਾਬ ਅਤੇ ਹਰਿਆਣੇ ਦੇ ਵਿੱਚ ਇਸ ਤਰ੍ਹਾਂ ਫਰਕ ਨਾ ਪਾਉਣ ਕਿ ਅਸੀਂ ਇੱਕ ਦੂਜੇ ਦੇ ਦੁਸ਼ਮਣ ਮੁਲਕ ਲੱਗੀਏ, ਸਗੋਂ ਆਪ ਸਾਡਾ ਭਾਈਚਾਰਾ ਬਦਲਣਾ ਚਾਹੀਦਾ। ਉਹਨਾਂ ਨੂੰ ਬਾਰਡਰ ਖੋਲ੍ਹ ਦੇਣੇ ਚਾਹੀਦੇ। ਜੇ ਕਿਸਾਨ ਜਾਣਗੇ, ਬਾਹਰ ਤੋਂ ਬਾਹਲਾ ਕਰਦੇ ਆ, ਉਹਦੇ ਗ੍ਰਿਫਤਾਰ ਕਰ ਲਿਆ ਕਰਨ 44 ਦੇ ਤੋੜਨ ਦੇ ਉਹਦੇ ਵਿੱਚ, ਅਤੇ ਇਹੀ ਗੱਲ ਹੋ ਸਕਦੀ ਹੈ। ਜਿੱਦੇ ਹਰਿਆਣਾ ਸਰਕਾਰ ਦਾ ਦਮ ਨਿਕਲ ਜਾਏਗਾ, ਉੱਦੇ ਸਰਕਾਰ ਦਿੱਲੀ ਚਲੇ ਜਾਣਗੇ। ਜੇ ਦਿੱਲੀ ਵੀ ਚਲੇ ਜਾਣਗੇ ਕਿਸਾਨ ਤਾਂ ਕੀ ਹੋਏਗਾ? ਉੱਥੇ ਵੀ ਪਹਿਲਾਂ ਬੈਠੇ ਰਹੇ ਸਾਲ ਭਰ, ਹੁਣ ਬੈਠੇ ਰਹਿਣਗੇ। ਜੇ ਕੋਈ ਗੱਲਬਾਤ ਹੋਏਗੀ ਤਾਂ ਹੀ ਹੋਏਗਾ। ਇਹ ਹਰਿਆਣੇ ਵਾਲਾ ਆਪਦੇ ਆਪ ਹੀ ਜ਼ਿੰਮੇਵਾਰੀ ਲੈ ਬੈਠੇ ਦਿੱਲੀ ਦੀ, ਮੈਂ ਤੁਹਾਡੇ ਕੋਲ ਆਉਣ ਨਹੀਂ ਦਿੰਦਾ। ਆਉਣ ਦਾ ਦਿੰਦਾ ਹੋਵੇ ਤਾਂ ਜੇ ਬਾਰਡਰ ਖੁੱਲ੍ਹਾ ਹੋਵੇ ਫਿਰ ਦੇਖੇ ਕਿ ਮੈਂ ਰੋਕਦਾ ਕਿ ਨਹੀਂ ਰੋਕਦਾ। ਜੇ ਹੁਣ ਇਹੀਆਂ ਜਿਹੀਆਂ ਗੱਲਾਂ ਦੀਆਂ ਰੋਕਾਂ ਲਾਤੀਆਂ ਜਿਹੜੀਆਂ ਉਠਾਈਆਂ ਨਹੀਂ ਜਾ ਸਕਦੀਆਂ, ਉਹਦੇ ਲਈ ਉਹਨਾਂ ਦਾ ਉੱਥੇ ਜਾਣਾ ਮੁਸ਼ਕਲ ਹੈ। ਮੈਂ ਹਰਿਆਣਾ ਸਰਕਾਰ ਨੂੰ ਵੀ ਕਹੂੰਗਾ ਕਿ ਬਾਰਡਰ ਖੋਲ੍ਹ ਦੇਣੇ ਚਾਹੀਦੇ ਨੇ, ਕਿਸਾਨ ਜਾਂਦੇ ਆ ਤੇ ਜਾਣ ਦਿਓ। ਜੇ ਤੁਸੀਂ ਰੋਕ ਸਕਦੇ ਹੋ ਤਾਂ ਰੋਕ ਲਓ, ਦਫਾ 44 ਲਾਇਆ ਹੋਇਆ ਤੁਹਾਡਾ, ਉੱਥੇ ਫੜ ਕੇ ਗ੍ਰਿਫਤਾਰ ਕਰ ਲਿਓ ਜਿੰਨੇ ਰੱਖ ਸਕਦੇ ਹੋਵੋਗੇ। ਸੋ ਇਹ ਬਾਰਡਰ ਇਹੋ ਜਿਹਾ ਨਾ ਬਣਾਓ ਕਿ ਕਿਸੇ ਦੂਸਰੇ ਮੁਲਕ ਦਾ ਬਾਰਡਰ ਹੋਵੇ ਜਿਹਦੇ ਵਿੱਚ ਜਾਣ ਲੱਗੇ ਨੂੰ, ਦਿੱਲੀ ਸਾਡੀ ਰਾਜਧਾਨੀ ਹੈ ਜਿੱਥੇ ਅਸੀਂ ਆਪਣਾ ਹਰ ਦੁੱਖੜਾ ਰੋਕ ਕੇ ਆਉਣਾ, ਉੱਥੇ ਸਾਨੂੰ ਜਾਣ ਨਾ ਦਿੱਤਾ ਜਾਵੇ। ਅਤੇ ਆਮ ਲੋਕਾਂ ਨੂੰ ਵੀ ਕਿੰਨੀ ਮੁਸੀਬਤ ਹੋ ਰਹੀ ਹੈ, ਕਿੰਨਾ ਲੰਮੇ ਫੇਰ ਪਾ ਕੇ ਉੱਥੋਂ ਦੀ ਜਾਂਦੇ ਅੰਬਾਲੇ ਪਹੁੰਚਦੇ ਨੇ ਅਤੇ ਫਿਰ ਦਿੱਲੀ ਵੱਲ ਨੂੰ ਤੁਰਦੇ ਨੇ। ਤੋ ਇਸ ਲਈ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਸਰਕਾਰਾਂ ਵਾਸਤੇ। ਮੈਂ ਸਮਝਦਾ ਇਹ ਡੈਮੋਕ੍ਰੈਟਿਕ ਸਰਕਾਰ ਨਹੀਂ, ਇਹ ਡਿਕਟੇਟਰ ਸਰਕਾਰਾਂ ਨੇ ਇੱਥੇ ਰਾਜ ਕਰ ਰਹੀਆਂ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਬਲਦੇਵ ਸਿੰਘ ਮਾਨ, ਜਿਹੜੇ ਸਾਬਕਾ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ, ਤੇ ਇਹਨਾਂ ਨੇ ਬੜੀ ਕਿ ਹੱਥ ਜੋੜ ਕੇ ਅਪੀਲ ਕੀਤੀ ਹੈ ਜਿਹੜੇ SKM ਦੇ ਆਗੂ ਨੇ ਕਿ ਹੁਣ ਕਿਸੇ ਵੀ ਤਰ੍ਹਾਂ ਦਾ ਰੋਸਾ ਗਿਲਾ ਕਰਨ ਦਾ ਟਾਈਮ ਨਹੀਂ, ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣਾ ਸਭ ਤੋਂ ਪਹਿਲਾ ਕੰਮ ਹੋਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਇੱਕ ਮੰਚ ਥੱਲੇ ਇਕੱਠੇ ਹੋ ਕੇ ਆਪਣੀ ਲੜਾਈ ਹੈ ਜਿਹੜੀ ਉਹ ਲੜਨੀ ਚਾਹੀਦੀ ਹੈ ਹੱਕੀ ਮੰਗਾਂ ਨੂੰ। ਦੂਜੇ ਪਾਸੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਆ ਕਿ ਮਾਨ ਸਾਹਿਬ, ਤੁਸੀਂ ਆਪਣੀ ਚੁੱਪੀ ਤੋੜੋ। ਤੁਸੀਂ ਜਿਹੜੀ ਐਮਐਸਪੀ ਦੀ ਗੱਲ ਕਰਕੇ ਤੁਹਾਡੇ ਜਿਹੜੇ ਮੰਤਰੀ ਸੀ ਉਹ 5-5 ਮਿੰਟਾਂ 'ਚ ਐਮਐਸਪੀ ਦੀ ਦੇਣ ਦੀ ਗੱਲ ਕਰਦੇ ਸੀ ਤੇ ਹੁਣ ਕੁਝ ਫਸਲਾਂ ਤੇ ਐਮਐਸਪੀ ਦੇ ਕੇ ਇਸ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਇਆ ਜਾ ਸਕਦਾ ਹੈ ਤੇ ਜਿਹੜੀ ਇੰਡਸਟਰੀ ਆ ਉਸ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਵੇਂ ਧੂਰੀ ਜਿਹੜਾ ਸ਼ੂਗਰ ਮਿੱਲ ਆ ਉਹ ਇੱਥੋਂ ਚੱਕਿਆ ਗਿਆ ਤੇ ਕਿਸਾਨ ਨੇ ਜਿਹੜੇ ਇੱਕ ਪਾਸੇ ਪਾਣੀ ਡੂੰਘੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਜਿਹੜੇ ਗੰਨੇ ਰਵਾਇਤੀ ਫਸਲਾਂ ਤੋਂ ਛੁਟਕਾਰਾ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੀ ਕਣਕ ਤੇ ਜਿਹੜੀ ਚੌਲਾਂ ਦੀ ਫਸਲ ਆ ਉਹਨੂੰ ਬੰਦ ਕਰਨਾ ਚਾਹੀਦਾ, ਬਾਰ-ਬਾਰ ਸਰਕਾਰਾਂ ਕਹਿ ਰਹੀਆਂ ਨੇ, ਤੇ ਦੂਜੇ ਪਾਸੇ ਗੰਨੇ ਦੀ ਫਸਲ ਹੋ ਗਈ, ਉਹਨੂੰ ਵੀ ਲੋਕ ਬੀਜਣ ਤੋਂ ਕਿਤੇ ਨਾ ਕਿਤੇ ਕੰਨੀ ਕਤਰਾ ਰਹੇ ਨੇ, ਕਿਉਂਕਿ ਫਸਲ ਦਾ ਮੰਡੀ ਕਰਨਾ ਜਾਂ ਉਹਨੂੰ ਵੇਚਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਮਿੱਲ ਨਹੀਂ ਹੈ ਨੇੜੇ ਤੇੜੇ, ਦੂਰ ਦੂਰ ਜਾ ਕੇ ਉਹਨਾਂ ਨੂੰ ਮਿੱਲਾਂ ਦੇ ਵਿੱਚ ਗੰਨਾ ਵੇਚਣਾ ਪੈਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਦੀ ਹੀ ਪੇਮੈਂਟ ਲੈਣ ਲਈ ਖੱਜਲ ਖੁਆਰ ਹੋਣਾ ਪੈਂਦਾ। ਤੇ ਇੱਕ ਜਗਜੀਤ ਸਿੰਘ ਡੱਲੇਵਾਲ ਦੀ ਚਿੰਤਾ ਪ੍ਰਗਟਾਈ ਆ, ਉਹਨਾਂ ਦੀ ਜਾਨ ਬਚਾਉਣਾ ਸਭ ਤੋਂ ਪਹਿਲਾ ਕਦਮ ਸਰਕਾਰਾਂ ਦਾ ਹੋਣਾ ਚਾਹੀਦਾ ਤੇ ਜਥੇਬੰਦੀਆਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ। ਇਹ ਸਰਦਾਰ ਬਲਦੇਵ ਸਿੰਘ ਮਾਨ ਵੱਲੋਂ ਅਪੀਲ ਕੀਤੀ ਗਈ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.